20 ਮਰਲਿਆਂ ਦੀ ਕੋਠੀ ਆਪਾਂ ਲੈ ਕੇ ਅੱਜ ਪਹੁੰਚੇ ਹਾਂ, ਬਹੁਤ ਵੱਡੀ ਬਣੀ ਹੋਈ ਹੈ ਜੀ। 20 ਮਰਲੇ ਕੋਈ ਥੋੜੀ ਜਗ੍ਹਾ ਨਹੀਂ ਹੁੰਦੀ। ਰੇਟ ਕਿੰਨਾ ਕੁ ਹੈ? ਸਿਰਫ 17 ਲੱਖ ਰੁਪਈਆ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਕਿਸੇ ਨੇ ਆਪਦੀ ਕੋਠੀ, ਘਰ, ਮਕਾਨ ਵੇਚਣਾ ਹੈ ਕਿਸੇ ਵੀ ਏਰੀਏ 'ਚੋਂ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਚਾਹੇ punjab, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, 10-12 ਫੋਟੋਆਂ, ਬਸ ਆ ਕੁਝ ਭੇਜ ਦਿਓ ਆਪਣੇ WhatsApp number ਤੇ। ਨੰਬਰ ਆਪਣਾ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, 738000 ਪੂਰਾ 26173। ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਿੱਤੀ ਜਾਊਗੀ। 20 ਮਰਲਿਆਂ ਦੇ ਵਿੱਚ ਕੋਠੀ ਬਣੀ ਹੋਈ ਆ। 20 ਮਰਲੇ ਕੋਈ ਜਗ੍ਹਾ ਥੋੜੀ ਨਹੀਂ ਹੁੰਦੀ ਜੀ। ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਹੜੇ ਮਰਲੇ ਹੁੰਦੇ ਆ ਉਹ ਵੀ ਛੋਟੇ ਵੱਡੇ ਹੁੰਦੇ ਆ, ਪਰ ਜਿਹੜੀ ਆਹ ਕੋਠੀ ਆ ਆਹ ਵੱਡੇ ਮਰਲਿਆਂ 'ਚ ਬਣੀ ਹੋਈ ਆ, ਵੱਡੇ 20 ਮਰਲਿਆਂ 'ਚ। ਤੇ ਜਿਹੜੀ ਇਹਨਾਂ ਨੂੰ ਗਲੀ ਲੱਗਦੀ ਆ ਪੂਰੀ ਚੌੜੀ ਲੱਗਦੀ ਆ। ਜੇ ਆਪਣੇ ਕੋਲੇ ਟਰੈਕਟਰ ਹੈ, ਕੋਈ ਗੱਡੀ ਹੈ, ਕੁਝ ਵੀ ਕੋਈ ਵੀ ਮਸ਼ੀਨਰੀ ਹੈ, ਠੀਕ ਹੈ ਜੀ, ਸਿੱਧੀ ਆਪਣੇ ਘਰ ਦੇ ਅੰਦਰ ਐਂਟਰ ਹੋਊਗੀ, ਆਪਣੀ ਕੋਠੀ ਦੇ ਅੰਦਰ ਜਾਊਗੀ। ਬਾਕੀ ਮੇਨ ਗੇਟ ਜਿਹੜਾ ਇਹਨਾਂ ਨੇ ਰਖਵਾਇਆ ਹੋਇਆ ਪੂਰਾ ਚੌੜਾ ਆਪਾਂ ਨੂੰ ਮਿਲ ਜੂਗਾ। ਤੇ ਜਗ੍ਹਾ ਤਾਂ ਤੁਸੀਂ ਪੁੱਛੋ ਹੀ ਨਾ ਕਿੰਨੀ ਜਗ੍ਹਾ, ਤੁਸੀਂ ਆਪ ਹੀ ਦੇਖ ਲਓ। ਕੁਛ ਵੀ ਹੈ ਜੀ ਤੁਹਾਡੇ ਸਾਹਮਣੇ ਹੈ ਸਾਰਾ ਕੁਛ। ਤੇ ਗੱਲਬਾਤ ਆਪਾਂ ਕੱਲੀ ਕੱਲੀ ਕਰਦੇ ਹਾਂ, ਤੁਹਾਨੂੰ ਸਾਰਾ ਕੁਛ ਮੈਂ ਦੱਸਦਾ। ਬਾਕੀ ਰੇਟ ਇਹਨਾਂ ਨੇ ਬਹੁਤ ਘੱਟ ਲਾਇਆ ਗਾ, ਸਿਰਫ 17 ਲੱਖ ਰੁਪਈਆ ਇੱਕ ਵਾਰੀ ਡਿਮਾਂਡ ਕੀਤੀ ਹੈ ਇਹਨਾਂ ਨੇ, ਕੋਈ ਫਿਕਸ ਰੇਟ ਨਹੀਂ ਕਿਹਾ ਵੀ ਅਸੀਂ 17 ਲੱਖ 'ਚ ਅੜ ਜਾਂਗੇ, ਥੱਲੇ ਉੱਤੇ ਹੋਣਾ ਨਹੀਂ, ਉੱਪਰ ਨੀਚੇ ਰੇਟ ਹੋਊਗਾ, ਬਹਿ ਕੇ ਗੱਲਬਾਤ ਪੂਰੀ ਹੋ ਜੂਗੀ। ਪਹਿਲਾਂ ਤੁਸੀਂ ਵੀਡੀਓ ਦੇਖ ਲਿਓ, ਮੋਬਾਈਲ ਨੰਬਰ ਤੁਹਾਨੂੰ ਮੈਂ ਦੇ ਦੂੰਗਾ, ਸਾਰਾ ਕੁਝ ਤੁਹਾਨੂੰ ਪਤਾ ਲੱਗ ਜੂਗਾ। ਤੇ ਜਗ੍ਹਾ ਪਹਿਲਾਂ ਤੁਸੀਂ ਦੇਖ ਲਓ। ਤੇ ਜਿਹੜਾ ਵਿਹੜਾ ਗਾ ਆਪਾਂ ਨੂੰ ਪੂਰਾ ਖੁੱਲਾ ਡੁੱਲਾ ਮਿਲ ਜੂਗਾ। ਜੇ ਆਪਣੇ ਕੋਲੇ ਕੋਈ ਵੀ ਮਸ਼ੀਨਰੀ ਹੈ, ਕੋਈ ਵੀ ਸੰਦ ਸੰਧੇੜਾ ਹੈ, ਚਾਹੇ ਆਪਣੇ ਕੋਲੇ ਕੰਬਾਈਨ ਹੈ, ਆਰਾਮ ਨਾਲ ਜਗ੍ਹਾ ਬਹੁਤ ਜ਼ਿਆਦਾ ਜੀ, ਆਰਾਮ ਨਾਲ ਇੱਕ ਪਾਸੇ ਸਾਰਾ ਕੁਝ ਖੜ ਜੂਗਾ। ਤੇ ਇਹਨਾਂ ਨੇ ਕੋਠੀ ਵਧੀਆ ਬਣਾਈ ਹੋਈ ਹੈ ਤੇ ਪਲਸਤਰ ਵਗੈਰਾ ਇਹਨਾਂ ਨੇ ਸਾਰੀ ਕਰਵਾਈ ਹੋਈ ਆ। ਅੰਦਰ ਆਪਾਂ ਚੱਲਦੇ ਹਾਂ, ਖੁੱਲੀ ਡੁੱਲੀ ਆਪਾਂ ਨੂੰ ਲੋਬੀ ਮਿਲ ਜੂਗੀ ਤੇ ਸਾਰਾ ਕੁਝ ਤੁਹਾਡੇ ਸਾਹਮਣੇ ਹੈ ਜੀ। ਤੇ ਇਹਨਾਂ ਨੇ ਦੱਸਿਆ ਵੀ ਥੋੜਾ ਬਹੁਤਾ ਕੰਮ ਰਹਿੰਦਾ ਵੀ ਹੈ ਤੇ ਕਾਫੀ ਇਹਨਾਂ ਨੇ ਕੰਮ ਕਰਵਾ ਵੀ ਰੱਖਿਆ ਹੈ। ਤੇ ਕਿਚਨ ਦੇਖ ਲਓ, ਨੀਚੇ ਫਰਸ਼ ਦੇਖ ਲਓ, ਫਰਸ਼ ਇਹਨਾਂ ਨੇ ਵੈਸੇ ਤਾਂ ਟੈਂਪਰੇਰੀ ਜਾਂ ਲਗਵਾ ਰੱਖਿਆ, ਸੀਮੈਂਟਡ ਫਰਸ਼, ਥੋੜਾ ਬਹੁਤਾ ਕੰਮ ਕਰਵਾਉਣਾ ਜ਼ਰੂਰ ਪਊਗਾ ਜੀ। ਤੇ ਇਹਨਾਂ ਨੇ ਕਿਹਾ ਉਸ ਹਿਸਾਬ ਨਾਲ ਰੇਟ ਵੀ ਘੱਟ ਕਰ ਲਾਂਗੇ ਮੌਕੇ ਤੇ, ਇੱਕ ਵਾਰੀ ਡਿਮਾਂਡ ਹੈ, ਗੱਲ ਇੱਦਾਂ ਜੀ। ਬਾਕੀ ਤੁਸੀਂ ਕੋਠੀ ਦੇਖੋ, ਕੋਠੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਤੇ ਕਮਰੇ ਵਗੈਰਾ ਵਧੀਆ ਪੂਰੇ ਟੌਪ ਦੇ ਬਣੇ ਹੋਏ ਨੇ, ਖੁੱਲੇ ਡੁੱਲੇ ਆਪਾਂ ਨੂੰ ਕਮਰੇ ਮਿਲ ਜਾਣਗੇ, ਸਟੋਰ ਰੂਮ, ਡਰਾਇੰਗ ਰੂਮ, ਜੋ ਵੀ ਕੁਝ ਹੁੰਦਾ ਜੀ ਸਾਰਾ ਕੁਝ ਕੋਠੀ ਦੇ ਵਿੱਚ ਬਣਿਆ ਹੋਇਆ। ਬਾਕੀ ਬਾਹਰਲੀ ਸਾਈਡ ਤੋਂ ਜੋੜੀਆਂ ਵਗੈਰਾ ਸਾਰੀਆਂ ਲੱਗੀਆਂ ਹੋਈਆਂ ਨੇ, ਸ਼ੀਸ਼ਿਆਂ ਦਾ ਸਾਰਾ ਕੰਮ ਹੋਇਆ, ਲਾਈਟਿੰਗ ਦਾ ਸਾਰਾ ਕੰਮ ਹੋਇਆ। ਬਾਕੀ ਜੋੜੀਆਂ ਦੇਖ ਲਓ, ਕਈ ਲੱਗੀਆਂ ਹੋਈਆਂ ਤੇ ਕਈ ਸ਼ਾਇਦ ਰਹਿੰਦੀਆਂ, ਉਹ ਮੈਨੂੰ ਕਨਫਰਮ ਨਹੀਂ ਹੈਗਾ। ਜਿਵੇਂ ਆਪਾਂ ਵੀਡੀਓ ਦੇਖਦੇ ਚੱਲਾਂਗੇ ਉਵੇਂ ਉਵੇਂ ਆਪਾਂ ਨੂੰ ਪਤਾ ਲੱਗਦਾ ਰਹੂਗਾ ਕੀ ਕੁਛ ਰਹਿੰਦਾ, ਕੀ ਕੁਛ ਹੋਇਆਗਾ, ਉਹ ਤੁਸੀਂ ਆਪੇ ਨਿਗਾਹ ਵਿੱਚ ਦੀ ਕੱਢ ਲਿਓ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ ਤੇ ਪਹਿਲਾਂ ਮੈਨੂੰ ਦੱਸੋ ਜੀ ਵੀ ਕੋਠੀ ਦਾ ਰੇਟ ਤੇ ਕੋਠੀ ਦੀ ਜਗ੍ਹਾ, ਜਗ੍ਹਾ ਦੇ ਹਿਸਾਬ ਨਾਲ ਰੇਟ ਤੁਹਾਨੂੰ ਕਿਵੇਂ ਲੱਗਿਆ, ਨੀਚੇ ਕਮੈਂਟ ਦੇ ਵਿੱਚ ਲਾਜ਼ਮੀ ਲਿਖਿਓ। ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਆਪਦਾ ਪਾਉਂਦੇ ਰਹੋ ਜੀ। ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਸੱਚੇ ਦਿਲ ਤੋਂ ਮੈਨੂੰ ਦੱਸਿਓ ਜੀ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ। ਤੁਹਾਨੂੰ ਮੈਂ ਹਰ ਰੋਜ਼ ਕਹਿਣਾ ਹੁੰਦਾ ਸੀ, ਜੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ, ਜਿਵੇਂ ਕਿ ਇਹਨਾਂ ਨੇ ਬਿਲਕੁਲ ਵਧੀਆ ਵੀਡੀਓ ਆਰਾਮ ਨਾਲ ਬਣਾ ਕੇ ਭੇਜੀ ਆ ਪੂਰੀ ਕੋਠੀ ਦੀ, ਬਾਹਰ ਤੋਂ ਲੈ ਕੇ ਅੰਦਰ ਤੱਕ, ਉੱਪਰ ਨੀਚੇ ਦੀ, ਇਸ ਤਰ੍ਹਾਂ ਦੀ ਵੀਡੀਓ ਆਪਣੇ ਕੋਲੇ ਬਣਾ ਕੇ ਭੇਜ ਦਿਓ। ਆਪਣੇ ਨੰਬਰ ਤੇ ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ। ਤੇ ਆਪਣੇ ਕੋਲੇ ਨਾ ਕਮੈਂਟ ਬਹੁਤ ਜ਼ਿਆਦਾ ਕਰਦੇ ਹੋ ਜੀ ਤੁਸੀਂ, ਕਮੈਂਟਾਂ ਦੇ ਵਿੱਚ ਐਦਾਂ ਨਾ ਲਿਖਿਆ ਕਰੋ ਵੀ ਅਸੀਂ ਕੋਠੀ ਸੇਲ ਕਰਨੀ ਹੈ। ਆਪਣੇ WhatsApp number ਤੇ ਬਸ ਭੇਜ ਦਿਆ ਕਰੋ, ਜਾਂ ਤੁਸੀਂ ਕਹਿਣਾ ਹੋਵੇ ਵੀ ਅਸੀਂ ਕੋਠੀ ਸੇਲ ਕਰਨੀ ਹੈ ਤਾਂ WhatsApp number ਤੇ ਕਿਹਾ ਕਰੋ ਜੀ, ਕਮੈਂਟਾਂ 'ਚ ਨਾ ਲਿਖਿਆ ਕਰੋ। ਕਮੈਂਟਾਂ 'ਚ ਸਿਰਫ ਆਪਦੀ ਰਾਏ ਦਿਆ ਕਰੋ ਜੀ, ਵੀਡੀਓ ਕਿਵੇਂ ਦੀ ਲੱਗਦੀ ਹੈ ਐਂ ਦੱਸਿਆ ਕਰੋ। ਬਾਕੀ ਤੁਹਾਡੀ ਇੱਛਾ ਜੀ, ਕੋਈ ਸਵਾਲ ਜਵਾਬ ਕਰਨਾ ਤਾਂ ਤੁਸੀਂ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਬਾਕੀ ਕਮਰੇ ਵਗੈਰਾ ਤੁਸੀਂ ਦੇਖ ਰਹੇ ਹੋ ਕੋਠੀ ਦੇ। ਕੋਠੀ ਦਾ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ, 17 ਕੁ ਲੱਖ ਰੁਪਈਆ ਇਹਨਾਂ ਨੇ ਡਿਮਾਂਡ ਪਾਈ ਹੈ। ਤੇ ਕੋਠੀ ਆ 20 ਮਰਲਿਆਂ 'ਚ ਵੱਡੇ। ਜੇ ਆਪਾਂ ਇਹਦੀ ਜਾਣਕਾਰੀ ਦੀ ਗੱਲ ਕਰੀਏ ਤਾਂ ਨੀਚੇ ਆਪਾਂ ਨੂੰ ਇੱਕ ਤਾਂ ਕਿਚਨ ਮਿਲ ਜੂਗਾ ਤੇ ਨੀਚੇ ਆਪਾਂ ਨੂੰ 4 ਬੈੱਡਰੂਮ ਮਿਲ ਜਾਣਗੇ ਜੀ, ਪੂਰੇ ਖੁੱਲ੍ਹੇ ਡੁੱਲੇ ਜੀ। ਤੇ ਉੱਪਰ ਦੀ ਗੱਲ ਕਰੀਏ, ਉੱਪਰ ਆਪਾਂ ਬਾਅਦ ਚ ਚੱਲਾਂਗੇ, ਉੱਪਰ ਵੀ ਆਪਾਂ ਨੂੰ ਸਾਰਾ ਕੁਝ ਮਿਲੂਗਾ, ਤੁਸੀਂ ਦੇਖਿਓ ਜੀ। ਤੇ ਛੋਟ ਹੋ ਜੂਗੀ ਰੇਟ 'ਚ, ਤੁਹਾਨੂੰ ਪਹਿਲੇ ਮੈਂ ਦੱਸਤਾ ਸੀਗਾ। ਤੇ ਇਹਨਾਂ ਦਾ ਜਿਹੜਾ ਤੁਹਾਨੂੰ ਮੈਂ ਲੋਕੇਸ਼ਨ ਪੂਰੀ ਦੱਸ ਦੇਣਾ, ਪਿੰਡ ਵਗੈਰਾ ਜੋ ਵੀ ਹੈ, ਜ਼ਿਲ੍ਹਾ ਤਾਂ ਇਹਨਾਂ ਨੂੰ ਤਰਨ ਤਾਰਨ ਲੱਗਦਾ ਸੀ। ਜਾ ਕੇ ਕਿਸੇ ਨੇ ਦੇਖਣੀ ਆ, ਪਿੰਡ ਵੀ ਤੁਹਾਨੂੰ ਮੈਂ ਦੱਸ ਦਿੰਦਾ, ਜ਼ਿਲ੍ਹਾ ਤਰਨ ਤਾਰਨ, ਪਿੰਡ ਬਰੀਹਾ, ਬਰੀਹਾ ਪਿੰਡ ਹੈ ਇਹਨਾਂ ਦਾ, ਜਾ ਕੇ ਦੇਖ ਸਕਦੇ ਹੋ ਉੱਥੇ। ਤੇ ਨੋਸੀਹਾਰਾ ਪੰਨਿਆ ਲਾਗੇ ਪੈ ਜਾਂਦਾ ਆਹ ਪਿੰਡ ਬਰੀਹਾ, ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਲੋਕੇਸ਼ਨ ਤੁਹਾਨੂੰ ਕਨਫਰਮ ਹੋ ਗਈ ਹੋਊਗੀ। ਬਾਕੀ ਨੀਚੇ ਸਕਰੀਨ ਤੇ ਮੈਂ ਲਿਖ ਵੀ ਦਿੰਦਾ ਜੀ ਇੱਕ ਪਾਸੇ ਵੀ ਲੋਕੇਸ਼ਨ ਆ ਹੈ, ਨੰਬਰ ਇੰਨਾ, ਰੇਟ ਇੰਨਾ ਜੀ। ਤੁਹਾਨੂੰ ਮਾਲਕ ਦਾ ਮੈਂ ਮੋਬਾਈਲ ਨੰਬਰ ਵੀ ਨੋਟ ਕਰਵਾ ਦਿੰਦਾ, ਤੁਸੀਂ ਸਾਰੇ ਨੋਟ ਕਰ ਲਓ। ਪਹਿਲਾ ਨੰਬਰ, 2 ਨੰਬਰ ਦਿੱਤਾ, ਪਹਿਲਾ ਨੰਬਰ ਕਰੋ ਜੀ ਨੋਟ 98772 ਤੇ 46859। ਦੂਜਾ ਜਿਹੜਾ ਨੰਬਰ ਹੈ 9465933716। ਦੋਵੇਂ ਨੰਬਰ ਮੈਂ ਸਕਰੀਨ ਤੇ ਦੇਤੇ ਜੀ। ਦੋਵੇਂ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਤੁਸੀਂ ਕੋਈ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ, ਤੁਸੀਂ ਕਰ ਸਕਦੇ ਹੋ ਜੀ। ਬਾਕੀ ਇਹਨਾਂ ਨੇ ਉੱਪਰ ਤੋਂ ਵੀ ਵੀਡੀਓ ਬਣਾ ਕੇ ਭੇਜੀ ਹੈ, ਆਸੇ-ਪਾਸੇ ਦੀ ਲੋਕੇਸ਼ਨ ਇਹਨਾਂ ਨੇ ਦਿਖਾਈ ਹੈ, ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ।
ਤੇ ਕੋਠੀ 'ਚ ਕਮੀ ਪੇਸ਼ੀ ਕੋਈ ਨਹੀਂ, ਬਾਕੀ ਤੁਸੀਂ ਦੇਖ ਰਹੇ ਹੋ। ਤੇ ਥੋੜਾ ਬਹੁਤਾ ਤੁਹਾਨੂੰ ਮੈਂ ਕਿਹਾ ਸੀਗਾ ਜਿਵੇਂ ਕਿ ਵਿਹੜੇ ਦੇ ਵਿੱਚ ਜੇ ਮਤਲਬ ਕਿ ਇਦਾਂ ਹੀ ਰੱਖਣਾ ਤਾਂ ਠੀਕ ਹੈ ਜੀ, ਨਹੀਂ ਤਾਂ ਵਿਹੜੇ ਦੇ ਵਿੱਚ ਵੀ ਲੋਕ ਟਾਈਲਾਂ ਲੱਗ ਜਾਣਗੀਆਂ। ਜੇ ਆਪਾਂ ਪਸ਼ੂ ਰੱਖਣੇ ਆ ਤਾਂ ਇੱਕ ਪਾਸੇ ਪਸ਼ੂਆਂ ਵਾਸਤੇ ਬਣ ਜੂਗਾ ਤੇ ਪਾਣੀ ਪੂਣੀ ਦੀ ਸਪਲਾਈ ਵਧੀਆ, ਉੱਪਰੋਂ ਵੀ ਵਧੀਆ। ਜਿਹੜਾ ਨੀਚੇ ਥੋੜਾ ਬਹੁਤਾ ਕੰਮ ਰਹਿੰਦਾ ਉਹ ਹੋ ਜੇ ਤਾਂ ਕੋਠੀ ਦਾ ਕੀ ਆਹ ਇੱਕ ਤਰ੍ਹਾਂ ਦੀ ਹਵੇਲੀ ਜਾਂ ਮਹਿਲ ਬਣ ਜੂਗਾ। ਬਾਕੀ ਕੰਮ ਰਹਿੰਦਾ ਉਹ ਵੱਖਰੀ ਗੱਲ ਹੈ ਜੀ, ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਸੀਗਾ। ਤੇ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ ਤੇ ਸਾਰੀ ਗੱਲਬਾਤ ਤੁਹਾਡੀ ਮਾਲਕ ਨਾਲ ਸਿੱਧੀ ਹੋ ਜੂਗੀ। ਤੁਹਾਨੂੰ ਸਿੱਧਾ ਮਾਲਕ ਦਾ ਨੰਬਰ ਹੀ ਮੈਂ ਸਕਰੀਨ ਤੇ ਦੇਤਾ ਜੀ। ਦੁਬਾਰਾ ਫਿਰ ਤੋਂ ਮੈਂ ਮਾਲਕ ਦਾ ਨੰਬਰ ਤੁਹਾਨੂੰ ਕਨਫਰਮ ਕਰਵਾ ਦੇਣਾ, 9465933716 ਆਹ ਮਾਲਕ ਦਾ ਨੰਬਰ ਹੈ, ਮਾਲਕ ਨਾਲ ਤੁਹਾਡੀ ਗੱਲ ਹੋ ਜੂਗੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਵਧੀਆ ਲੱਗੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ home sale market. ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਜਿੰਨੇ ਵੀਡੀਓ ਦੇਖ ਰਹੇ ਹੋ ਜੀ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਤੁਸੀਂ ਆਏ ਹੋ ਜੀ ਪਹਿਲੀ ਵਾਰ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ। Subscribe ਦਾ ਜਿਹੜਾ ਨੀਚੇ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ ਜੀ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਵੀਡੀਓ ਵਧੀਆ ਲੱਗੀ ਹੈ ਤਾਂ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਵੀ ਕਰ ਦਿਓ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਸਾਰੇ ਜ਼ਰੂਰ ਦੱਬ ਦਿਓ ਤੇ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਅਗਲੀ ਵੀਡੀਓ 'ਚ ਆਪਾਂ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਤੁਹਾਡੇ ਖਾਤਰ ਲੈ ਕੇ ਪਹੁੰਚੀਏ, ਕਿਹੜੇ ਏਰੀਏ 'ਚੋਂ ਤੁਸੀਂ ਦੇਖਣਾ ਚਾਹੁੰਦੇ ਹੋ, ਕਿੰਨੇ ਰੇਟ ਦੇ ਵਿੱਚ ਦੇਖਣਾ ਚਾਹੁੰਦੇ ਹੋ, ਮੈਨੂੰ ਜ਼ਰੂਰ ਦੱਸਿਆ ਕਰੋ ਜੀ। ਕਮੈਂਟ ਲਾਜ਼ਮੀ ਕਰ ਦਿਓ। ਤੇ ਕਿਸੇ ਕੋਲੇ ਕੋਠੀ ਘਰ ਮਕਾਨ ਹੈਗਾ ਜੀ ਵੇਚਣ ਵਾਸਤੇ, ਆਪਾਂ ਨੂੰ ਕੋਈ ਪੁੱਛਣ ਦੀ ਲੋੜ।